ਜਗਤਾਰ ਸਿੰਘ ਜੀ ਪਿੰਡ ਕਿਹੜਾ ਹੈ ਜੀ ਬੰਗਾਵਾਲੀ ਹੈ ਜੀ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਇੱਕ ਵੀਡੀਓ ਆਈ ਹੈ ਤੁਹਾਡੇ ਬਾੜ ਦੇ ਵਿੱਚ ਤੁਹਾਡੇ ਬੱਚੇ ਨੂੰ ਚੱਕਿਆ ਸੀ ਹਾਂ ਜੀ ਕੀ ਕੀ ਚੱਕ ਕੇ ਕੀ ਕਿਹਾ ਉਹਨਾਂ ਨੇ ਬੱਚੇ ਨੂੰ ਇਹਦੇ ਚੱਕ ਕੇ ਜਦੋਂ ਲੈਣ ਤੁਰਨ ਲੱਗੇ ਜੀ ਘਰ ਦੇ ਬੈਠੇ ਸੀ ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ ਹਾਂ ਜੀ ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ ਉਹ ਕਹਿੰਦੇ ਯਾਰ ਸਾਡੇ ਦੇ ਬੱਚੇ ਵੀ ਅਸੀਂ ਜੋ ਵੀ ਹੈ ਜਦੋਂ ਉਹ ਕਹਿਣ ਲੱਗੇ ਵੀ ਤੁਸੀਂ ਕੇਅਰ ਨਹੀਂ ਕਰਦੇ ਜਦੋਂ ਕੇਅਰ ਕਰਨ ਲੱਗੇ ਇਹਨਾਂ ਨੂੰ ਚਾਕੇ ਤੁਰਨ ਲੱਗੀ ਜੀ ਵੀ ਰੇਕ ਕੋਈ ਰਿਸ਼ਤੇਦਾਰ ਨਹੀਂ ਉਹ ਉੱਥਾਰ ਆ ਰਹੇ ਨੇ ਵੀ ਸਾਨੂੰ ਕੀ ਪਤਾ ਕੌਣ ਹੈ ਜਦੋਂ ਇਹਨਾਂ ਨੇ ਵੜ ਕੇ ਦੇਖੀ ਨਾਲ ਨਾਲ ਕੁੜੀ ਨੂੰ ਲੈ ਕੇ ਤੁਰਨ ਲੱਗੀ ਉਹਨੇ ਫੜ ਲਈ ਜੀ ਇੱਥੋਂ ਨਾਲੇ ਨਾਲ ਉਧਰਲੇ ਰੂਮ ਚ ਗਈ ਉਹਨੇ ਪੁੱਛਿਆ ਨਹੀਂ ਵੀ ਤੂੰ ਕੌਣ ਹੈ ਭਾਈ ਕੀ ਕਰ ਰਹੀ ਹੈ ਉਹ ਸਿਆ ਜੀ ਸਾਨੂੰ ਕਹਿੰਦੇ ਵੀ ਅਸੀਂ ਨਰਸਾਂ ਹਾਂ ਕਹਿੰਦੇ ਵੀ ਸਾਡੀ ਹਿਮਾਚਲ ਦੇ ਵਿੱਚ ਉਹ 3 ਘੰਟੇ ਡਿਊਟੀ ਲਗਦੀਏਗੀ ਇੱਥੇ ਸਦੂਰ ਲੱਗੀ ਐ ਹਾਂਜੀ ਕਹਿੰਦੇ ਵੀ 3 ਘੰਟੇ ਇੱਥੇ ਡਿਊਟੀ ਲੱਗਦੀ ਹੈਗੀ ਜਦੋਂ ਅਸੀਂ ਆਖਾਂ ਤੁਹਾਡਾ ਆਈ ਕਾਰਡ ਹੋਊਗਾ ਕੁਛ ਵੀ ਐ ਤੁਹਾਡਾ ਦਿਖਾਓ ਤੁਸੀਂ ਫਿਰ ਜਦੋਂ ਅਸੀਂ ਸਟਾਫ ਰੂਮ ਵਿੱਚ ਗਏ ਵੀ ਛੋਟੇ ਹੋਰ ਵੀ ਨਰਸ ਐ ਵੀ ਕੋਈ ਵੀ ਛੋਟੀ ਦੋਤ ਤੋਂ ਲਾਵਾ ਕਹਿੰਦੇ ਨਾ ਅਸੀਂ ਸਾਡੀ ਦੋਵਾਂਗੇ ਜਦੋਂ ਫਿਰ ਉਧਰੋਂ ਪੁੱਛਿਆ ਕਿ ਵੀ ਤੀਜੀ ਨਰਸ ਉਹ ਫਿਰਦੀ ਆ ਜਦੋਂ ਇਹਨਾਂ ਨਰਸ ਨੇ ਆ ਕੇ ਪੁੱਛਿਆ ਵੀ ਕੌਣ ਫਿਰ ਉੱਥੇ ਨਾਲ ਇਹ ਰੋਲਾ ਪਿਆ ਜੀ ਫਿਰ ਖੜ੍ਹ ਮਿਆਂ ਹਾਂਜੀ ਫਿਰ ਵੜ ਲੈ ਜੀ ਹੁਣ ਉਹ ਹਸਪਤਾਲ ਦਾ ਸੀਟੀ ਦਿੱਤੀ ਹੋਈ ਹੈ ਥਾਣੇ ਚਾਣੇ ਚ ਪੜਤੀ ਲੈ ਹਾਂਜੀ ਕੀ ਚਾਹੁੰਦੇ ਹੋ ਤੁਸੀਂ ਕਿੰਦਾ ਦੀ ਕਾਰਵਾਈ ਬਣੀ ਚਾਹੁੰਦੇ ਉਹਨਾਂ ਨੂੰ ਜਾਂ ਕਿੰਦਾ ਦੀ ਸਾਵਧਾਨੀ ਹਸਪਤਾਲਾਂ ਵਿੱਚ ਪਤਨੀ ਚਾਹੀਦੀ ਸਾਵਧਾਨੀ ਇੱਥੇ ਨਾ ਕੋਈ ਸਕਿਉਰਿਟੀ ਹੈ ਜੀ ਨਾ ਕੋਈ ਇੱਥੇ ਪ੍ਰਬੰਧ ਹੈਗਾ ਨਾ ਵੀ ਇੱਥੇ ਸਹੀ ਤਰ੍ਹਾਂ ਮਨੀਸ਼ਨ ਮਿਲਦੀ ਹੈਗੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅੱਗੇ ਤੋਂ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰੇ ਇਹੋ ਜਿਹੀ ਘਟਨਾ ਨਾ ਵਾਪਰੇ ਜੀ ਇਸ ਬਤ ਵਾਸ ਉਹਨੂੰ ਸਜ਼ਾ ਮਿਲੇ ਬਤ ਵਾਸ ਇਹਨੂੰ ਸਟ੍ਰਾਈ ਮਿਲੇ ਇੱਥੇ ਕੋਈ ਸਾਰਾ ਕੁਝ ਹੋਵੇ ਜੀ ਵਿਵਾਦ ਤੋਂ ਬਾਅਦ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹਨਾਂ ਨਾਲ ਹੀ ਹਰਕਤ ਹੋਈ ਹੈ ਵੀ ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ ਜੀ। ਇਹ ਇਥੇ ਵੱਤੋਂ ਬਾਅਦ ਸਕਿਉਰਟੀ ਹੋਵੇ। ਪੁਲਿਸ ਨੂੰ ਆਇਆ ਤੁਸੀਂ ਨਾਮ ਕੁਝ ਪੁੱਛਿਆ ਤੁਹਾਡੇ ਕੋਲ। ਪੁਲਸ ਨੇ ਤੋਂ ਦਰਮਾਨ ਲੇਤਾ ਨਹੀਂ ਉੱਥੇ ਜਾ ਕੇ ਬਿਆਨ ਹੋਏ ਨੇ ਜੀ ਹੁਣ ਸਾਡੇ। ਉਹਨੇ ਕੀ ਤੁਹਾਡੇ ਕੋਲ ਕੀ ਚਾਹੀ ਗਿਆ? ਸਾਡੇ ਵੱਲੋਂ ਇਹ ਵੀ ਵੱਤੋਂ ਬਾਅਦ ਨੂੰ ਸੱਤ ਸਾਲਾਂ ਦੀ ਸਜ਼ਾ ਹੋਵੇ। 2.5 ਦੁੱਧ ਦੁੱਧ ਪਾਣੀ ਦਾ ਪਣੀ ਇੰਕਵਾਰੀ ਪੂਰੀ ਹੋਵੇ। ਜਸਵੀਰ ਕਹਿੰਦਾ ਕਿਹੜਾ ਪਿੰਡ ਹੈ? ਪਿੰਡ ਸਾਡਾ ਚੁੱਪਤਾ ਸੀ ਮਰੇ ਰੋਚ ਚਾਹੁੰਦੇ ਉਹ ਜਿਹੜੀ ਲੱਗੀ ਚੁੱਟ ਗਈਆਂ ਜਬਜਾਉਣ ਲੱਗੀ ਕਹਿੰਦੀ ਮੈਨੂੰ ਵਧਾਈਆਂ ਦੇ ਦੇ ਅਸੀਂ ਆਖਿਆ ਵੀ ਕੋਈ ਨਾ ਦੇ ਦਾਂ ਕਹਿੰਦੀ ਮੇਰੇ ਕੰਮ ਕਰ ਦੇ ਕਿਸੇ ਨੂੰ ਹਾਂਜੀ ਹਾਂ ਫਿਰ ਫਿਰ ਆ ਕੇ ਫਿਰ ਆ ਗਈ ਦੋ ਵਾਰੀ ਫਿਰ ਮੁੰਡੇ ਨੇ 50 ਰੁਪਏ ਦੇ ਤੇ ਫਿਰ ਇੱਧਰ ਗਹਾਂ ਲਾਉਂਦੇ ਹੋਰ ਕੀ ਗੱਲ ਬਾਤ ਹੋਈ ਹੋਰ ਉਧਰ ਫਿਰ ਉਧਰ ਕਰੀਆ ਗੱਲਬਾਤ ਉਹ ਦੂਜੇ ਪਾਸੇ ਅੱਜ ਸਾਰੇ 2:30 ਵਜੇ ਦੀ ਗੱਲ ਹੈ ਮੈਨੂੰ ਡਾਕਟਰ ਹਰਪੀਤ ਰੇਖੀ ਦਾ ਫੋਨ ਆਇਆ ਵੀ ਐਂ ਕਰਕੇ ਇੱਕ ਲੇਡੀ ਫਿਰ ਰਹੀ ਹੈ ਕੋਈ ਪਤਾ ਨਹੀਂ ਕੌਣ ਹੈ ਉਹ ਲੋਕਾਂ ਦੇ ਬੱਚੇ ਚੱਕ ਰਹੀ ਹੈ ਚੱਕ ਚੱਕ ਕੇ ਉਹਨਾਂ ਨੂੰ ਕਿਸੇ ਨੂੰ ਵਧਾਈ ਦੇ ਰਹੀ ਹੈ ਕਿਸੇ ਨੂੰ ਗੋਦੀ ਚੱਕ ਰਹੀ ਹੈ ਚੱਕ ਕੇ ਵਾਪਸ ਵੀ ਰੱਖ ਰਹੀ ਹੈ ਉਹ ਕਹਿੰਦੀ ਹੈ ਲੋਕਾਂ ਨੂੰ ਵੀ ਮੇਰੀ ਐਮਰਜੈਂਸੀ ਡਿਊਟੀ ਹੈ ਕੀ ਉਹ ਮਲਾਜਮ ਹੈ ਹਸਪਤਾਲ ਦੀ ਨਹੀਂ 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 ਕੁਝ ਨਹੀਂ ਹੈਗੀ ਨਾ ਹੀ ਉਹਨੂੰ ਕੋਈ ਜਾਨਦਾ ਉਹ ਤਾਂ ਧੋਖਾ ਦੇ ਰਹੀ ਹੈ ਲੋਕਾਂ ਨੂੰ ਵੀ ਮੈਂ ਮਲਾਜਮਾਂ ਮੈਂ ਇੱਥੇ ਵਧਾਈ ਦਿੰਦੀ ਆ ਤੁਹਾਨੂੰ ਤੁਹਾਨੂੰ ਵਧੀਆ ਹੋ ਗਿਆ ਮੈਂ ਇੱਥੇ ਦੀ ਮਲਾਜਮ ਹਾਂ ਫਿਰ ਕਿਸ ਤਰੀਕੇ ਨਾਲ ਉਸ ਤੇ ਸ਼ੱਕ ਪਿਆ ਤੁਹਾਨੂੰ ਪੜਿਆ ਗਿਆ ਸ਼ੱਕ ਲੋਕਾਂ ਨੂੰ ਵੀ ਪਿਆ ਵੀ ਇਹ ਕੌਣ ਹੈ ਕਿਸੇ ਦੇ ਬੱਚੇ ਚੱਕ ਰਹੀ ਹੈ ਇਹ ਠੀਕ ਹੈ ਕੀ ਲੋਕਾਂ ਨੇ ਦੇਖਿਆ ਇਹਨੂੰ ਕੱਲ ਪਰਸੋਂ ਵੀ ਪਰਸਤੇ ਵੀ ਕਿਸੇ ਦੇ ਹੱਥ ਪਾਇਆ ਨਹੀਂ ਉਹ ਫਿਰ ਲੋਕਾਂ ਨੂੰ ਇਹ ਸ਼ੱਕ ਪਿਆ ਵੀ ਇਹ ਕੌਣ ਹੈ ਕਿਵੇਂ ਹੈ ਉਹਨਾਂ ਨੇ ਸਾਡੇ ਸਟਾਫ ਨੂੰ ਦੱਸਿਆ ਸਿਸਟਰ ਸੀਗੀ ਜਿਹੜੀ ਡਾਕਟਰ ਹਰਪਿੰਦ ਸੀਗੀ ਉੱਥੇ ਉਹਨਾਂ ਨੇ ਮੈਨੂੰ ਕਿਹਾ ਫਿਰ ਮੈਂ ਇਹਨੂੰ ਕਿਹਾ ਵੀ ਪੁਲਿਸ ਬੁਲਾਓ ਅਸੀਂ ਨਾਲ ਦੇ ਨਾਲ ਸਾਡੇ ਜਿਹੜੇ ਹਸਪਤਾਲ ਚੌਕੀ ਬਣੀ ਹੋਈ ਹੈ ਪੁਲਿਸ ਬੁਲਾ ਲਈ ਨਾਲ ਰੁਕਾ ਭੇਜਤਾ ਉਹਨਾਂ ਨੇ ਤੇ ਲੋਕਾਂ ਦੀ ਹੈਲਪ ਨਾਲ ਪੁਲਿਸ ਲੈ ਗਈ ਉਹਨਾਂ ਨੂੰ ਜਦੋਂ ਲੇਡੀ ਨਾਲ ਟੋਡੇ ਕੋਲੋਂ ਗੱਲਬਾਤ ਕੀਤੀ ਗਈ ਉਹਦਾ ਕੀ ਕਹਿਣਾ ਸੀ ਨੇ ਸਾਡੇ ਵੱਲੋਂ ਨਹੀਂ ਗੱਲ ਵੇਸਦਾ ਫੜ ਲਈ ਉਹ ਲੋਕਾਂ ਦੇ سپورਟ ਨਾਲ ਨਹੀਂ ਬਿਠਾ ਲਈ ਫੜ ਕੇ ਪੁਲਿਸ ਆਈ ਫਿਰ ਉਹ ਪੁਲਿਸ ਰਹਿ ਗਈ ਉਹਨਾਂ ਤੇ ਜਿਹਨਾਂ ਦੇ ਬੱਚੇ ਤੁਸੀਂ ਕਹਿ ਰਹੇ ਹੋ ਚੱਕਰੀ ਸੀ ਰੱਖ ਰਹੀ ਸੀ ਉਹ ਪਰਿਵਾਰ ਦਾ ਕੀ ਉਹ ਗੰਦੇ ਨੇ ਵੀ ਸਾਡੀ ਇਹ ਸਾਨੂੰ ਸ਼ੱਕ ਹੈ ਜੀ ਚੋਰ ਕਰ ਚੋਰੀ ਕਰਨ ਆਈ ਸੀ ਬੱਚੇ ਪੁਲਿਸ ਨੂੰ ਪੁਲਿਸ ਨੂੰ ਬੁਲਾਇਆ ਗਿਆ تھا ਕਿ ਕਿਹਦਾ ਅਧਿਕਾਰ ਹੈ ਰਹਿਣ ਦਾ ਪੁਲਿਸ ਨੂੰ ਸਾਰ ਸਾਡੀ ਇਹ ਹੀ ਹੁੰਦੀ ਹੈ ਜਦੋਂ ਕੋਈ ਸਾਡੇ ਵਾਰਡ ਚ ਰੌਲਾ ਪੈਂਦਾ ਜਾਂ ਕੋਈ ਮਿਸ ਬਿਹੇਵਰੀ ਹੁੰਦੀ ਹੈ ਕਿਸੇ ਡਾਕਟਰ ਨਾਲ ਜਾਂ ਸਟਾਫ ਨਾਲ ਅਸੀਂ ਪੁਲਿਸ ਨੂੰ ਫੋਨ ਕਰਦੇ ਹੁਣ ਤਾਂ ਸਾਡੀ ਸਿਹਤ ਮੰਤਰੀ ਜੀ ਦੇ ਹੁਕਮ ਅਨੁਸਾਰ ਸਾਡੀ ਇੱਥੇ ਚੌਕੀ ਬਣ ਗਈ ਹੈ ਅਸੀਂ ਉਹਨਾਂ ਨੂੰ ਫੋਨ ਕੀਤਾ ਨਾਲ ਦੇ ਨਾਲ ਪੁਲਿਸ ਆ ਗਈ ਨਾਲ ਉਹਨਾਂ ਰਿਡਿੰਜ ਰੁਕਾ ਭੇਜਤਾ ਤੇ ਅਗਦੀ ਕਾਰਵਾਈ ਜੜੀ ਹੈਗੀ ਹੈ ਪੁਲਿਸ ਕਰੂ ਬਸ ਅੱਗੇ ਵਾਸਤੇ ਕਿੱਦਾਂ ਦੀ ਸਾਵਧਾਨੀ ਵਰਤੀ ਜਾਊਗੀ ਜਿਵੇਂ ਹੁਣ ਕਲੇਡੀ ਆ ਗਈ ਲੋਕਾਂ ਸਾਵਧਾਨੀ ਅੱਜ ਹੀ ਅਸੀਂ ਇਹ ਕੀਤਾ ਡਿਸਾਈਡ ਵੀ ਜਦੋਂ ਸਾਡੀ ਸਿਸਟਰ ਜਾਂ ਡਾਕਟਰ ਡਿਊਟੀ ਤੇ ਆਉਂਦੇ ਨੇ ਉਹਨਾਂ ਨੂੰ ਮੈਂ ਇਨਸਟ੍ਰਕਸ਼ਨਾਂ ਦਿੱਤੀਆਂ ਨੇ ਵੀ ਆ ਕੇ ਸਾਰੇ ਸਟਾਫ ਨੂੰ ਇੱਕ ਵਾਰੀ ਕਹੋ ਵੀ ਮੈਂ ਡਿਊਟੀ ਤੇ ਹਾਂ ਔਰ ਇਸ ਤੋਂ ਇਲਾਵਾ ਕੋਈ ਬੰਦਾ ਨਹੀਂ ਆਉਣਾ ਚਾਹੀਦਾ ਤੁਹਾਡੇ ਕੋਲ ਜੇ ਕੋਈ ਕਹਿੰਦਾ ਵੀ ਮੈਂ ਸਿਸਟਰਾਂ ਜਾਂ ਮੈਂ ਹੋਆ ਜੀ ਮੈਂ ਕਲਾਸ 4 ਹਾਂ ਉਹਨਾਂ ਦੀ ਕਿਸੇ ਵੀ ਗੱਲ ਨਹੀਂ ਸੁਣਨੀ ਸਾਡੇ ਧਿਆਨ ਚ ਲਿਆ ਹਾਂ ਕਿੱਥੋਂ ਨਹੀਂ ਨਵੇਂ ਚੱਕਿਆ ਦਿਨ ਬੱਚੇ ਨਹੀਂ ਵੀਰ ਜੀ ਕਿੱਥੋਂ ਦੇ ਰਹਿਣ ਵਾਲੇ ਲੁਧਿਆਣਾ ਤੇ ਰਹਿਣ ਹੋਣੀ ਇੱਥੇ ਸੰਗਰੂਰ ਕੀ ਕਰਨਾ ਇਦੀ ਕਿੰਨੇ ਬੱਚੇ ਚੱਕੇ ਨੇ ਨਹੀਂ ਵੀਰ ਜੀ ਹੈ ਸੰਗਰੂਰ ਗੇ ਹੱਤਾਲ ਫੜਿਆ ਗਿਆ ਤੇ ਕਿੰਨੇ ਬੱਚੇ ਚੱਕੇ ਰਹਿੰਦੇ ਨਹੀਂ ਵੀਰ ਤੇ ਫਿਰ ਸੰਗਰੂਰ ਹੱਤਾਲ ਕੀ ਕਰਨਾ ਇਦੀ ਤਰੁੱਤੇ ਕੰਮ ਕਰ ਰਹੇ ਨੇ ਨਹੀਂ ਵੀਰ ਜੀ ਹੈ ਇਹ ਹੱਤਾਲ ਫਿਰ ਕੀ ਕਰਨਾ ਇਥੇ ਅੱਗੇ ਤਾਂ ਨਹੀਂ ਜਾਂਦੀ ਫਿਰ ਤੇ ਆਈ ਕੀ ਕਰਨ ਤੇ ਬੱਚਾ ਚੱਕਣਾ ਨਹੀਂ ਵਿੱਚ ਹੀ ਘਰ ਕੀ ਕਰਨ ਜਾਤਾ ਕਿੰਨੇ ਬੱਚੇ ਚੱਕੇ ਨੇ ਹੁਣ ਪੁਲਿਸ ਕਹਿ ਰਹੀ ਹੈ ਦੋ ਬੱਚੇ ਤੁਸੀਂ ਚੱਕੇ ਨੇ ਮੰਨ ਕੇ ਮੌਕੇ ਤੇ ਫੜਾ ਗਏ ਤੇਰੀ ਕਿਉਂ ਇਹ ਤਾਂ ਪਹਿਲਾਂ ਕਿੰਨੇ ਬੱਚੇ ਚੱਕੇ ਨੇ ਪਹਿਲੀ ਵਾਰ ਚੱਕਾਈ ਸੀ ਨਹੀਂ ਵਿੱਚ ਹੀ ਹਾਂ ਇਹ ਕੱਲ ਜਿਹੜੀ ਲੇਡੀ ਜੀ ਖੜੀ ਹੋਈ ਹੈ ਇਹ ਬੱਚਾ ਵਾਰਡ ਹੈ ਸਿਵਲ ਆਫਸਰ ਕੋਲ ਉੱਥੇ ਚਲੀ ਗਈ ਸੀ ਉਥੋਂ ਪਬਲਿਕ ਖਿੜੇ ਉਤਸ਼ਾਹਕ ਹੋਇਆ ਵੀ ਇਹ ਆਪਣੇ ਆਪ ਨੂੰ ਉਹਨੇ ਦੱਸਿਆ ਮਤਾ ਕੋਈ ਨਸ ਦਾ ਸਰੀ ਸੀ ਤੇ ਇੱਕ ਹਰਪਾਲ ਸਿੰਘ ਪੁੱਤਰ ਸੋਹਣ ਸਿੰਘ ਤਰੰਜੀ ਖੇੜੇ ਦਾ 23 ਤਰੀਕ ਨੂੰ ਇਹਨਾਂ ਦੇ ਬੇਟੀ ਪੈਦਾ ਹੋਈ ਸੀ ਤੇ ਉਸ ਬੈਡ ਤੇ ਚਲੀ ਗਈ ਉਸ ਬੈਡ ਤੇ ਉਹ ਬੱਚੀ ਨੂੰ ਚੁੱਕ ਕੇ ਕਹੜਾ ਕਿ ਮੈਂ ਇਹਨੂੰ ਚੈੱਕ ਅਪ ਕਰਨਾ ਤੇ ਚੈੱਕ ਅਪ ਦੇ ਬਹਾਨੇ ਉਹਨੂੰ ਦੂਸਰੇ ਵਾਰਡ ਵਿੱਚ ਲੈ ਕੇ ਚਲੇਗੀ ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉਥੇ ਡਿਊਟੀ ਸਟਾਫ ਨੂੰ ਡਿਊਟੀ ਸਟਾਫ ਨੇ ਕਿਹਾ ਵੀ ਸਾਡੇ ਕੋਲ ਇਹੋ ਜਿਹਾ ਕੋਈ ਸਟਾਫ ਦੇ ਮੈਂਬਰ ਨਹੀਂ ਨਾ ਹੀ ਸਾਡੇ ਨਾਲ ਕੋਈ ਸੰਬੰਧ ਹੈ ਅੱਜ ਦੂਸਰੇ ਵਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨੇ ਇੱਕ ਬੱਚਾ ਉਹਦੇ ਦਿਖਾਉਣ ਮਤਲਬ ਇੱਕ ਹੋਰ ਬੱਚਾ ਚੁੱਕਿਆ ਸੀ ਤੇ ਉਹਨੇ ਗੱਲਬਾਤ ਕੀਤੀ ਗੱਲਬਾਤ ਤੋਂ ਸ਼ੱਕ ਹੋਇਆ ਤੇ ਸ਼ੱਕ ਦੌਰਾਨ ਉਹਨਾਂ ਨੇ ਉਹਨੂੰ ਫੜ ਲਿਆ ਲੇਡੀ ਜੀ ਨੂੰ ਫੜ ਕੇ ਸਾਡੇ ਥਾਣੇ ਸਿਟੀ ਲੈ ਆਏ ਸਿਟੀ ਅਸੇਵ ਨੇ ਬਿਆਨ ਮੁਤਾਬ ਪੁਰੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਇੱਕ ਫੜੀ ਕਰ ਲਈ ਪੁੱਛੇ ਉਹਨਾਂ ਨੇ ਮੌਕੇ ਤੇ ਹੀ ਆਪਣੇ ਸਵਾਰ ਲੈ ਸੀਗੇ ਤੇ ਇਸ ਬੰਦੇ ਐਸਐਮਓ ਸਾਹਿਬ ਵੱਲੋਂ ਸਾਨੂੰ ਕਿਰਪਾ ਆਇਆ ਸੀਗਾ ਜਿਸ ਬੰਦੇ ਮਕਦਮਾ ਨੰਬਰ 108 ਮਿਤੀ 25 5 25 ਅੰਡਰ ਸੈਕਸ਼ਨ 172 ਤਹਿਤ ਅਸੀਂ ਕਦਮ ਦਰਜ ਕਰ ਲਿਆ ਲੱਕੀ ਕੁਛ ਕੁਛ ਜਾਰੀ ਹੈ ਕੁਛ ਕੁਛ ਤੇ ਜੋ ਵੀ ਤੁਹਾਨੂੰ ਸਾਹਮਣੇ ਆ ਗਿਆ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਹਸਪਤਾਲ ਕੀ ਕਰਦੇ ਇਹ ਚੱਕਣ ਆਈ ਸੀ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਤੇ ਇਹਦੇ ਪਰਿਵਾਰ ਨਾਲ ਵੀ ਸਾਡਾ ਰਾਲ ਸੰਪਰਕ ਹੋ ਗਿਆ ਤੇ ਪਰਿਵਾਰ ਵੀ ਪਹੁੰਚ ਜਾਊਗਾ ਜੋ ਵੀ ਅਗਲੀ ਤਫਤੀਸ਼ ਦੌਰਾਨ ਵੀ ਗੱਲਬਾਤ ਸਾਹਮਣੇ ਆਊਗੀ ਅਗਲੀ ਕਾਰਵਾਈ ਉਸ ਮੁਤਾਬਕ ਹੈ ਜੇ ਪ੍ਰੀਵੀਅਸ ਰਿਪੋਰਟ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦਾ ਰਿਕਾਰਡ ਹੈ ਜੀ ਇਹਦੇ ਬਿਚਾਈ ਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ ਪ੍ਰੀਵੀਅਸ ਰਿਕਾਰਡ ਬਾਰੇ ਹਜੇ ਤੱਕ ਤਾਂ ਨਹੀਂ ਫਿਲਹਾਲ ਕੋਈ ਗੱਲ ਆਈ ਇਹ ਪਰਸੇ ਉਹ ਸਾਰਾ ਕੁਝ ਦਰਾਨੇ ਤ੍ਰਤੀਸ਼ ਵਿਚਾਰਾਂਗੇ ਜੋ ਵੀ ਜੋ ਹੋਊਗਾ ਉਹ ਤ੍ਰਤੀਸ਼ ਤੇ ਦਰਾਨੇ ਪਤਾ ਲੱਗੇ ਕਿ ਦੋ ਬੱਚੇ ਜਿਹੜੇ ਬਰਾਮਦ ਹੋਏ ਨੇ ਉਹਨਾਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਕਿਉਂ ਚੱਕਿਆ ਸੀ ਕਿਉਂ ਦੂਸਰੇ ਵਾਰਡ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਦੇਖੋ ਇਹ ਹਜੇ ਸਾਰੀ ਰਾਤ ਲੇਟ ਸੀਗਾ ਕੁਝ ਕਿਛ ਕਰਾਂਗੇ ਥਰੋਲੀ ਕੁਝ ਕਿਛ ਤਰ੍ਹਾਂ ਜੋ ਵੀ ਗੱਲ ਸਾਹਮਣੇ ਆਉਗੀ ਫਿਰ ਬਾਅਦ ਵਿੱਚ ਦੱਸਾਂਗੇ